ਅਕਸਰ ਮੈਂ ਤੁਹਾਨੂੰ ਕਈ ਗੱਲਾਂ ਦੱਸਦਾ ਤੇ ਅੱਜ ਮੈਂ ਗੱਲ ਕਰਦਾ ਵੀ ਤੁਸੀਂ ਇੱਕ ਸਵਾਲ ਦਾ ਜਵਾਬ ਦਿਓ। ਦੱਸੋ ਕਿਹੜਾ ਸੂਰਮਾ ਹੈ ਜਿਹੜਾ ਜੇਲ੍ਹ ਦੇ ਵਿੱਚ ਤੁਹਾਡੇ ਕੌਮ ਦੇ ਜਥੇਦਾਰ ਹਵਾਰੇ ਨੂੰ ਬਾਰ-ਬਾਰ ਜਾਂਦਾ, ਗੋਡੇ ਘੁੱਟਦਾ, ਮਿੰਨਤਾਂ ਕਰਦਾ, ਤੇ ਜਦੋਂ ਉਹ ਹਵਾਰਾ ਸਾਹਿਬ ਉਹਨੂੰ ਕਹਿੰਦੇ ਆ ਵੀ ਮੈਨੂੰ ਸੀਡੀ ਦੇ ਦੇਈਂ, ਤੇ ਉਹ ਬੰਦਾ ਕਹਿ ਦਿੰਦਾ, ਮੈਂ ਕੀ ਕਰਾਂ, ਆਪਣੇ ਵਕੀਲ ਨੂੰ ਕਹਿ ਕੇ ਮੰਗਾ ਲਓ, ਮੈਂ ਫਸਣਾ ਥੋੜ੍ਹੀ ਆ। ਮਤਲਬ ਇੰਨੇ ਮਤਲਬੀ ਆ ਫਿਲਮੀ ਬੰਦੇ। ਉਹ ਬੰਦੇ ਦਾ ਨਾਂ ਦੱਸੋ। ਤੇ ਦੂਜੀ ਗੱਲ ਇਹ ਵੀ ਪੰਜਾਬ ਦੇ ਵਿੱਚ ਕਿਹੜਾ ਬੰਦਾ ਆ ਜਿਹੜਾ ਅੱਜ ਕਹਿੰਦਾ ਮੈਂ ਕਾਮਯਾਬੀ ਗੁੱਟੋਂ ਫੜ ਕੇ ਰੱਖੀ ਹੋਈ ਆ ਗਾਣਿਆਂ 'ਚ ਕਹਿੰਦਾ, ਤੇ ਲੋਕਾਂ ਦੇ ਗਾਣੇ 2-2 ਲੱਖ ਦੇ ਗਾਣੇ, 40-40, 30-30 ਲੱਖ ਦੇ ਗਾਣੇ ਕਰਕੇ ਕਮਾਈਆਂ ਕੀਤੀਆਂ, ਤੇ ਅੱਜ ਬਾਹਰ ਵਿਆਹ ਕਰਾ ਕੇ ਸੈੱਟ ਹੋ ਗਿਆ ਤੇ ਜੱਕੜ ਬੜਬੜੇ ਮਾਰੀ ਜਾਂਦਾ। ਤੁਸੀਂ ਉਹਨੂੰ ਐਨ ਬਣਾ ਰੱਖਿਆ ਯੋਧਾ ਸੂਰਮਾ ਹੈ। ਉਹਨਾਂ ਦੇ ਨਾਂ ਦੱਸੋ ਮੈਨੂੰ। ਤੇ ਅੱਜ ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਜਿੱਦਾਂ ਮੈਂ ਪਹਿਲਾਂ ਕਿਹਾ ਸਟਾਰਟਿੰਗ 'ਚ ਵੀਡੀਓ ਦੇ, ਤੇ ਕੋਈ ਕਿਸੇ ਨੂੰ ਕਹਿੰਦਾ ਜੇਲ੍ਹ ਦੇ ਵਿੱਚ ਜਥੇਦਾਰ ਸਾਹਿਬ ਨੂੰ, ਜਿਨ੍ਹਾਂ ਨੂੰ ਤੁਸੀਂ ਜਥੇਦਾਰ ਸਮਝਦੇ ਹੋ, ਵੀ ਸੀਡੀ ਮੈਂ ਕਿਉਂ ਦੇਵਾਂ? ਹੌਲੀ ਹੌਲੀ ਕਰਕੇ ਸਾਰਿਆਂ ਦੀਆਂ ਗੱਲਾਂ, ਸਾਰੇ ਨਿਤਾਰੇ ਚੈਨਲ ਤੇ ਛੱਡਾਂਗੇ ਜ਼ਰੂਰ। ਤੇ ਬਾਕੀ ਅੱਜ ਗੱਲ ਕਰਦੇ ਕਿ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਉੱਪਲ ਫਾਰਮ ਵਾਲਿਆਂ ਦੀ, ਉਹ ਕੁੜੀ ਟਰੈਕਟਰ ਵਾਲੀ ਜਿਹੜੀ ਟਰੈਕਟਰ ਚੱਕਦੀ ਹੈ, ਹਨਾ, ਉਹਦੇ ਬਾਰੇ। ਮੈਂ ਨਹੀਂ ਸੁਣਿਆ ਸੀ ਉਹਦੇ ਬਾਰੇ, ਮੈਨੂੰ ਕਿਸੇ ਨੇ ਬਾਹਰੋਂ ਫੋਨ ਕੀਤਾ, ਉਹਨੇ ਗੱਲ ਦੱਸੀ ਵੀ ਪਤਾ ਉਹਦੇ ਬਾਰੇ? ਮੈਂ ਕਿਹਾ ਨਹੀਂ ਯਾਰ, ਮੈਨੂੰ ਨਹੀਂ ਪਤਾ। ਜਦੋਂ ਮੈਂ ਦੇਖਿਆ ਤਾਂ ਉਹਦੇ ਬਾਰੇ ਰੌਲਾ ਸਭ ਤੋਂ ਵੱਧ ਕਿਹਨੇ ਪਾਇਆ? ਜਿਹੜੇ ਸਾਡੇ ਸਮਾਜ ਦੇ ਰਾਖੇ ਆ, ਪਲੀਜ਼ ਐਦਾਂ ਨਾ ਕਰੋ, ਮੱਕੜ ਸਾਹਿਬ ਵਰਗੇ, ਹਨਾ। ਤੇ ਭਾਨਾ ਸਿੱਧੂ ਕਿੰਨਾ ਰੌਲਾ ਪਾਉਂਦਾ, ਅਸੀਂ ਆ ਰਹੇ ਹਾਂ, ਆ ਕੇ ਅਸੀਂ ਨਿਤਾਰੇ ਕਰ ਦਾਂਗੇ। ਉਹਨਾਂ ਦਾ ਤਾਂ ਫੈਸਲਾ ਹੋ ਗਿਆ, ਤੂੰ ਨਾ ਆ ਜਾਈਂ ਭਰਾਵਾ, ਤੂੰ ਆਪਣਾ ਕੰਮ ਦੇਖ ਲੈ ਉੱਥੇ। ਮਤਲਬ ਜਿਹੜਾ ਵੀ ਇਦਾਂ ਦਾ ਮਸਲਾ ਹੁੰਦਾ, ਆਮ ਪਬਲਿਕ ਤਾਂ ਇਹਦਾ ਰੌਲਾ ਨਹੀਂ ਪਾ ਸਕਦੀ। ਰੌਲਾ ਸਭ ਤੋਂ ਵੱਧ ਪਾਉਂਦੇ ਕੌਣ ਹੈ? ਉਹ ਕਿਹਦੇ ਲਈ ਪਾਉਂਦੇ ਆ? ਉਹ ਆਪਣੇ ਚੈਨਲਾਂ ਨੂੰ ਗਰੋਥ ਕਰਾਉਣ ਲਈ ਪਾਉਂਦੇ ਆ। ਭਾਵੇਂ ਮੈਂ ਹੋਵਾਂ, ਮੈਂ ਗਰੋਥ ਕਰਾਉਣ ਨੂੰ ਪਾਉਣੀ ਹੁੰਦੀ ਤਾਂ ਪਹਿਲਾਂ ਬਹੁਤ ਦਿਨ ਪਾ ਦੇਣੀ ਸੀ। ਅੱਜ ਮੈਂ ਸਾਰਾ ਮੁੱਦਾ ਦੇਖਿਆ ਤੇ ਮੈਂ ਵੀਡੀਓ ਪਾ ਰਿਹਾ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਭਈ ਇਹ ਜਿਹੜੀ ਗੇਮ ਹੈ, ਇਹ ਗੇਮ ਹੈ ਇੱਕ, ਇਹ ਤੁਹਾਨੂੰ ਐ ਲੱਗਦਾ। ਜਿਨ੍ਹਾਂ ਨੇ ਵਿਆਹ ਤੋਂ ਪਹਿਲਾਂ ਹੀ ਸਾਰਾ ਕੁਝ ਕਰ ਲਿਆ, ਦੇਖ ਤੱਕ ਕਰ ਲਿਆ, ਤੇ ਉਹਨਾਂ ਨੂੰ ਕੀ ਰਹਿ ਗਿਆ ਪਿੱਛੇ? ਕੁਝ ਵੀ ਨਹੀਂ। ਉਹਨੇ ਅੱਡ ਹੋਣਾ ਸੀ। ਹੁਣ ਉਹ ਕੁੜੀ ਇਹ ਚੀਜ਼ ਚਾਹੁੰਦੀ ਨਹੀਂ ਸੀ ਤੇ ਉਹਨੇ ਮਸਲਾ ਬਣਾ ਦਿੱਤਾ। ਕੰਪਲੇਂਟ ਪਹਿਲਾਂ ਪੁਲਿਸ ਕੋਲ ਦੇ ਆਈ, ਫੇਰ ਹੁਣ ਮਹਿਰੋਂ ਸਾਹਿਬ ਨੂੰ ਦਰਖਾਸਤਾਂ ਲਾਈ ਜਾਂਦੀ ਆ, ਉਧਰੋਂ ਭਾਨਾ ਸਾਹਿਬ ਨੇ ਹਥਿਆਰ ਚੱਕ ਲਏ, ਇੱਕ ਆ ਭਾਈ ਸਾਹਿਬ ਨੇ ਰਫਤਾਰ। ਇਹਨਾਂ ਦੇ ਥੱਲੇ ਕਮੈਂਟ ਮੈਂ ਦੇਖੋ, ਇਹ ਤਾਂ ਵਿਚਾਰਾ ਦੇਖੋ ਕਿੰਨੀਆਂ ਗੱਲਾਂ ਕਰਦਾ ਸੀ, ਐਂ ਕਰ ਦਾਂਗੇ, ਮੈਨੂੰ ਵੀਡੀਓ ਨਾ ਰੋਕ ਦਿਓ। ਥੱਲੇ ਲੋਕਾਂ ਦੇ ਲਾਈਕ ਦੇਖੋ ਕਮੈਂਟਾਂ ਦੇ, 200-200 ਲਾਈਕ। ਮਤਲਬ ਇਹ ਮੁੰਡੇ ਨੂੰ ਕੀ ਸਮਝਦੇ ਆ ਇਹ ਜਿਹੜੇ ਪਬਲਿਕ ਹੈ? ਪਬਲਿਕ ਜਾਂ ਤਾਂ ਸਿਆਣੀ ਹੈ ਜਾਂ ਫਿਰ ਇਹਨੂੰ ਵਿਚਾਰੇ ਨੂੰ ਗਲਤ ਫਹਿਮੀ ਹੈ ਕੋਈ। ਇਹ ਸੋਚਣ ਵਾਲੀਆਂ ਗੱਲਾਂ। ਇਹਨਾਂ ਦਾ ਸਭ ਤੋਂ ਵੱਧ ਰੌਲਾ ਉਹਨਾਂ ਚੈਨਲਾਂ ਨੇ ਪਾਇਆ ਜਿਹੜੇ ਆ ਬੈਠ ਕੇ ਗੱਲਾਂ ਕਰਦੇ ਆ ਵੀ ਬਈ ਮਦਦ ਕਰੋ ਕੁੜੀ ਦੀ। ਕੁੱਤਿਆਂ ਲਈ ਤੁਹਾਡੀ ਫਲਾਨੀ ਥਾਂ ਘੇਰ ਲਈ ਤੇ ਕੁੜੀਆਂ ਦੀ ਇੱਜ਼ਤ ਇੰਨੀ ਵੀ ਨਹੀਂ।
ਇਹ ਤਾਂ ਕੁੜੀਆਂ ਸੋਚਣ ਮੱਕੜ ਸਾਹਿਬ, ਇਹ ਕੰਮ ਕਰਨ ਤੋਂ ਪਹਿਲਾਂ ਸੋਚਣਾ ਸੀ। ਹੈਂ? ਏਦਾਂ ਹੀ ਰੌਲਾ ਬਹੁਤੇ ਬੰਦਿਆਂ ਨੇ ਉਦੋਂ ਪਾਇਆ ਸੀ ਉਹ ਕੁੱਲੜ ਪੀਜ਼ੇ ਵਾਲੇ ਲਈ। ਹੈਂ? ਇਹ ਸੋਚਣ ਵਾਲੀਆਂ ਗੱਲਾਂ। ਉਦੋਂ ਵੀ ਹਾਈਲਾਈਟ ਕਿਹਨੇ ਕੀਤਾ, ਮੁੰਬਈ ਤੱਕ ਉਹਨਾਂ ਦੀਆਂ ਗੱਲਾਂ ਕਿਹਨੇ ਪਹੁੰਚਾਈਆਂ? ਆਹ ਚੈਨਲਾਂ ਨੇ ਤੇ ਆਹ ਬੰਦਿਆਂ ਨੇ ਜਿਹਨਾਂ ਨੂੰ ਸੁਣਦੇ ਆ। ਪਬਲਿਕ ਨੂੰ, ਪੰਜਾਬ ਦੀ ਨੂੰ, ਚਾਰ ਕੁ ਬੰਦੇ ਚੈਨਲਾਂ 'ਚੋਂ ਉੱਠਦੇ ਆ, ਕਿਸੇ ਨੇ ਤਾਂ ਨਸ਼ੇ ਤੇ ਲਾ ਕੇ ਬੰਦੇ ਮੋਹਰੇ ਕੀਤੇ ਹੋਏ ਇਕੱਠ ਕਰਨ ਲਈ, ਕਿਸੇ ਨੇ ਬੰਦੇ ਕੀਤੇ ਹੋਏ ਆ ਚੈਨਲਾਂ ਤੇ ਪੈਸਾ ਦੇ ਕੇ ਆਪਣੇ ਲਈ ਬੁਲਾਉਣ ਲਈ। ਉਹ ਚਾਰ ਕੁ ਰੌਲਾ ਪਾਉਂਦੇ, ਤੁਸੀਂ ਸਾਰੇ ਪੰਜਾਬੀ ਮਗਰ ਲੱਗ ਜਾਂਦੇ ਹੋ। ਅਖੇ ਜੀ ਇਹ ਮੁੰਡੇ ਨੂੰ ਲਾਹਨਤਾਂ ਪਾ ਦਿਓ, ਇਸ ਕੁੜੀ ਦੀ ਮਦਦ ਕਰ ਦਿਓ। ਜਿਹਨੇ ਕਹਿ ਤਾ ਕੁੜੀ ਦੀ ਮਦਦ ਕਰ ਦਿਓ, ਮਦਦ ਵਾਲੇ ਨੂੰ ਤੁਰ ਪਾਓ, ਦੂਜੇ ਨੂੰ ਲਾਹਨਤਾਂ ਪਾਉਣ ਲੱਗ ਪਾਓ। ਭਾਈ ਗਲਤੀ ਦੋਨਾਂ ਦੀ ਓਨੀ ਆ। ਪਹਾੜਾਂ 'ਚ ਕਿੱਥੇ ਘੁੰਮਣ ਜਾਂਦੇ ਸੀ, ਪੁੱਛੋ ਇਹਨਾਂ ਨੂੰ। ਬਾਹਰ ਜਦੋਂ ਆ ਕੁੜੀ ਨੂੰ ਨਾ ਕੋਈ ਮਿਲਦਾ ਆ ਤੇ ਫੋਟੋ ਖਿਚਾਉਣ ਦੇ ਤੇਵਰ ਦੇਖਿਓ ਤੇ ਜਲੰਧਰ 'ਚ। ਔਰ ਜਿਹੜੀ 35 ਲੱਖ ਵਾਲੀ ਸੀ, ਉਹਨੂੰ ਵੀ ਮੈਂ ਮਿਲਿਆ ਸੀ, ਮੈਨੂੰ ਪਤਾ ਹੀ ਨਹੀਂ ਸੀ, ਮੈਂ ਕਿਸੇ ਸਿਲਸਿਲੇ ਕੰਮ ਲਈ ਮਿਲਿਆ ਤੇ ਉਹ ਇੰਨੀ ਭੋਲੀ ਲੱਗਦੀ ਸੀ ਵੀ ਮੂੰਹ 'ਚ ਆਵਾਜ਼ ਹੀ ਨਹੀਂ। ਮੈਂ ਕੋਈ ਸਵਾਲ ਪੁੱਛਿਆ ਕਰਾਂ ਤਾਂ ਉਹਦੇ ਨਾਲ ਜਿਹੜਾ ਬਾਜ ਮੀਡੀਆ ਵਾਲਾ ਸੀ ਜਾਂ ਕੋਈ ਈਗਲ ਮੀਡੀਆ ਵਾਲਾ, ਮੈਨੂੰ ਨਹੀਂ ਉਹਦਾ ਪਤਾ, ਸਰਦਾਰ ਮੁੰਡਾ ਸੀ, ਜਵਾਬ ਸਾਰੇ ਉਹ ਦਿਆ ਕਰੇ। ਮੈਂ ਇਹਨੂੰ ਪੁੱਛਿਆ ਵੀ ਕਾਕਾ, ਜਦੋਂ ਸੈੱਟ ਤੇ ਕੋਈ ਡਾਇਲੌਗ ਬੋਲਣਾ ਹੋਇਆ ਤੇ ਇਹ ਕੁੜੀ ਬੋਲੂਗੀ ਜਾਂ ਤੂੰ ਬੋਲਣਾ ਆਏਗਾ? ਮੈਂ ਉਹਨੂੰ ਗੱਲ ਪੁੱਛੀ ਸੀ, ਮੈਨੂੰ ਹੁਣ ਮੁੰਡੇ ਨੇ ਯਾਦ ਕਰਾਇਆ ਵੀ ਆਪਾਂ ਉਹਨੂੰ ਮਿਲੇ ਸੀ। ਇਹ ਬਣਦੀਆਂ ਇਦਾਂ ਵੀ ਜਿੱਦਾਂ ਮੂੰਹ 'ਚ ਜ਼ਬਾਨ ਹੀ ਹੈ ਨਹੀਂ ਨਾ। ਮਸਲਾ ਕੀ ਸੀ? ਵਿਆਹ ਨਹੀਂ ਕਰਨਾ ਸੀ, ਮੁੱਕਰ ਮਕਰਾਈਆ ਹੋ ਰਿਹਾ ਸੀ ਤੇ ਵੀਡੀਓ ਕਿੱਥੋਂ ਵਾਇਰਲ ਹੋਈ? ਮੈਂ ਸੁਣੀ ਨਹੀਂ, ਦੇਖੀ ਨਹੀਂ, ਮੈਨੂੰ ਕਿਸੇ ਨੇ ਬਾਅਦ ਚ ਹੁਣ ਭੇਜੀ, ਮੈਂ ਫਿਰ ਵੀ ਨਹੀਂ ਦੇਖੀ, ਕਿਉਂਕਿ ਮੈਂ ਤਾਂ ਵੀਡੀਓ ਬਣਾਉਣੀ ਸੀ, ਮੈਨੂੰ ਕੋਈ ਦੇਖਣ ਦਾ ਮਤਲਬ ਨਹੀਂ। ਪਰ ਇਹਨਾਂ ਦਾ ਅਸਲ ਮਸਲਾ ਇਹੀ ਹੈ, ਜੇ ਪਬਲਿਕ ਸਮਝੇ। ਪਬਲਿਕ ਸਮਝਦੀ ਨਹੀਂ, ਪਬਲਿਕ ਨੂੰ ਸਮਝਣਾ ਚਾਹੀਦਾ। ਇਹ ਸਾਰਾ ਪਲਾਨ ਹੈ। ਦੇਖੋ ਉਹਦਾ ਕਿੰਨਾ ਸਰਚ ਹੋਇਆ ਗੂਗਲ ਤੇ ਉਹਦਾ ਨਾਮ, ਤੁਸੀਂ ਇਹ ਦੇਖੋ, ਇਹ ਲਈ ਪੈਸਾ ਕਿੰਨਾ ਚੜ੍ਹਦਾ। ਹੁਣ ਤਾਂ ਵੱਡੇ ਵੱਡੇ ਚੈਨਲ ਬਣ ਗਏ, ਬਿੱਗ ਬੌਸ ਜਾਣ ਨੂੰ ਛੱਡੋ, ਪੰਜਾਬ ਦੇ ਵਿੱਚ ਹੀ ਬਹੁਤ ਖੋਲ੍ਹ ਲਏ। ਔਰ ਜਿਹੜੇ ਮਰੀਜ਼ਾਂ ਦੀ ਮਦਦ ਕਰਦੇ ਆ, ਉਹਨਾਂ ਨੇ ਖੋਲ੍ਹ ਲਏ। ਹੈਂ, ਉਹ ਚੈਨਲਾਂ ਤੇ ਇਦਾਂ ਦੇ ਪ੍ਰੋਗਰਾਮ ਇਦਾਂ ਦੇ ਬੰਦਿਆਂ ਨੂੰ ਲੈ ਕੇ ਚਲਾਉਣੇ ਆ, ਬੰਦਿਆਂ ਦੀ ਕਮੀ ਆ ਬਹੁਤ, ਇਦਾਂ ਦਿਆਂ ਦੇ ਪ੍ਰੋਗਰਾਮ ਚਲਾਉਣੇ ਆ। ਤੁਸੀਂ ਆਪ ਸੋਚ ਕੇ ਦੇਖੋ, ਇਹਨਾਂ ਦਾ ਹੁਣ ਫੈਸਲਾ ਹੋ ਗਿਆ ਤੇ ਹੁਣ ਭਾਈ ਸਾਹਿਬ ਉਹਨਾਂ ਦੇ ਮੁੰਡੇ ਦਾ ਪਿਓ ਕਹਿੰਦਾ, ਸਾਡੀ ਗਲਤਫਹਿਮੀ ਸੀ, ਸਭ ਝੂਠ ਸੀਗਾ, ਹੁਣ ਤੁਸੀਂ ਭੁੱਲ ਜਾਓ ਸਾਰੇ, ਹੁਣ ਸਾਰੇ ਤੁਸੀਂ ਡਿਲੀਟ ਕਰ ਦਿਓ। ਪਹਿਲਾਂ ਚੜ੍ਹਾ ਦਿਓ ਚੈਨਲਾਂ ਤੇ, ਮਦਦ ਕਰ ਦਿਓ, ਇਹਦਾ ਸਾਥ ਦੇ ਦਿਓ, ਉਹਦਾ ਸਾਥ ਦੇ ਦਿਓ, ਹੁਣ ਤੁਸੀਂ ਡਿਲੀਟ ਕਰ ਦਿਓ। ਤੁਹਾਡੀ ਤਾਂ ਉਹ ਗੱਲ ਹੈ, ਜੀ ਜਾਓ ਚਿੜੀਓ, ਮਰ ਜਾਓ ਚਿੜੀਓ, ਤੁਹਾਡੇ ਹਿਸਾਬ ਨਾਲ ਤੁਰੇ ਰਹਿਣ। ਇਹ ਚੀਜ਼ਾਂ ਤੁਸੀਂ ਇਹ ਕੁੜੀ ਦੇ ਮਾਪੇ ਜਾਂ ਮੁੰਡੇ ਦੇ ਮਾਪੇ ਉਹ ਚੈਨਲਾਂ ਵਾਲਿਆਂ ਨੂੰ ਥੋਪਣ, ਜਿਹੜੇ ਇਹਨਾਂ ਦੇ ਕਹਿਣ ਤੇ ਬੋਲਦੇ ਆ, ਆਮ ਬੰਦਿਆਂ ਨੂੰ ਨਾ ਥੋਪਣ। ਜੋ ਸਾਡੇ ਵਰਗਿਆਂ ਦੇ ਮਨ ਆਉਣਾ, ਉਹ ਤਾਂ ਹੁਣ ਸੱਚ ਬੋਲਣਾ ਨਾ ਉਹਨੇ। ਤੁਸੀਂ ਬੋਲੋ ਜਾਂ ਨਾ ਬੋਲੋ। ਗੱਲਾਂ ਅੱਜ ਅਸੀਂ ਹੋਰ ਕਰਨੀਆਂ ਸੀ ਵੀ ਜਿਹੜੇ ਫਿਲਮ ਲਾਈਨ ਵਾਲੇ ਕਦੀ ਇੱਕ ਦੂਏ ਦਾ ਵੈਰੀ ਸੀਗੇ, ਬਹੁਤ ਇੱਕ ਦੂਏ ਨੂੰ ਗਲਤ ਬੋਲਦੇ ਆ, ਸਾਰੇ ਇੱਕ ਹੋਏ, ਉਹਨਾਂ ਬਾਰੇ ਗੱਲ ਕਰਨੀ ਸੀ, ਉਹਨਾਂ ਨਾਲ ਗੱਲ ਅੱਗੇ ਜਾ ਕੇ ਕਰਾਂਗੇ ਤੇ ਮਸਲੇ ਸਾਰੇ ਇਹਨਾਂ ਦੇ ਖੋਲ੍ਹਦੇ ਰਵਾਂਗੇ। ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਕਿਉਂ ਹੋਈ ਹੈ, ਕਿਹਨੇ ਕੀਤੀ? ਉਹਨੇ ਆਪੇ ਹੀ ਕੀਤੀ ਆ ਕੁੜੀ ਨੇ, ਕਹਿਣ ਦੀਆਂ ਗੱਲਾਂ ਨੇ। ਪੁਲਿਸ ਕੋਲ ਵੀ ਤੁਰੀ ਫਿਰਦੀ ਆ, ਉਧਰ ਦੂਏ ਕੋਲ ਵੀ ਤੁਰੀ ਫਿਰਦੀ, ਸਾਰਿਆਂ ਕੋਲ ਹੀ।
ਭਾਈ ਸਾਹਿਬ, ਇਹਨਾਂ ਨੂੰ ਕੋਈ ਲੱਥੀ ਚੜ੍ਹੀ ਦੀ ਨਹੀਂ ਹੈ ਔਰ ਹੱਦੋਂ ਵੱਧ ਇਹ ਬੇਸ਼ਰਮ ਨੇ ਲੋਕ। ਨਹੀਂ ਹੈਗੇ ਤਾਂ ਕਹਿ ਦਿਓ। ਇੱਕ ਇਹਨਾਂ ਚੋਂ ਬੇਸ਼ਰਮ ਪਹਿਲਾਂ ਪੈਸੇ ਲੈ ਕੇ ਵੀਡੀਓ ਵਾਇਰਲ ਕਰਕੇ ਇੰਗਲੈਂਡ ਵਸ ਗਿਆ, ਹੁਣ ਦੂਜੇ ਇਹ ਆ ਗਏ। ਇਦਾਂ ਦੇ ਬਹੁਤ ਲੋਕ ਨੇ। ਪੰਜਾਬ ਨੂੰ ਬਚਾਓ ਇਹਨਾਂ ਤੋਂ। ਜਿਹੜੇ ਮੋਹਰੇ ਰੌਲਾ ਪਾਉਂਦੇ ਆ, ਇਹ ਜ਼ਿਆਦਾ ਖਤਰਨਾਕ ਹੈ, ਇਹ ਜ਼ਿਆਦਾ ਪੰਜਾਬ ਨੂੰ ਬਦਨਾਮ ਕਰਦੇ ਆ। ਇਹਨਾਂ ਦੀਆਂ ਵੀਡੀਓ ਦੇਖ ਕੇ ਹੀ ਮੁੰਬਈ ਤੱਕ ਲੋਕ ਸਰਚ ਕਰਦੇ ਆ। ਆਮ ਬੰਦੇ ਦੀ ਨਹੀਂ ਰੌਲਾ ਪਾਇਆ ਇਹ ਪਤਾ ਲੱਗਦਾ। ਆ ਮੱਕੜ ਹੁਣੀ ਹੋ ਗਏ, ਆ ਭਾਨੇ ਹੁਣੀ ਹੋ ਗਏ, ਆ ਰਫਤਾਰ ਹੁਣੀ, ਇਹਨਾਂ ਦੇ ਰੌਲੇ ਨਾਲ ਪਤਾ ਲੱਗਦਾ। ਸੱਚ ਇਹ ਆ ਅਸਲ 'ਚ। ਮਿਹਰਬਾਨੀ, ਸ਼ੁਕਰੀਆ।